ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੰਟ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਗੁਰਵੰਤ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਫਾਰਮ ਤੇ ਹੁੰਦੇ ਆ, ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਥੋੜੇ ਕੁ ਦਿਨਾਂ ਬਾਅਦ ਆਪਾਂ ਅਪਡੇਟ ਦਿੰਦੇ ਰਹੀਦਾ। ਅੱਜ ਇਸ ਕਵਰੇਜ ਵਿੱਚ ਟੋਟਲ 6 ਤੋਂ 7 ਨਾਗ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਨੀਲੀ ਰਾਵੀ ਦੀਆਂ ਮੱਝਾਂ ਦੋਸਤੋ ਹੋਣਗੀਆਂ, ਚਾਰ ਪਸ਼ੂ ਬਿਲਕੁਲ ਸੱਜਰ ਤਾਜ਼ੇ ਸੂਏ ਸੁਵਾਏ ਆ, ਦੋ ਗੱਭਣ ਮੱਝਾਂ ਦਿਖਾਵਾਂਗੇ, ਟੋਟਲ 6 ਨਾਗ ਆ। ਤਾਂ ਮੈਨੂੰ ਲੱਗਦਾ ਵੀ ਦੋਸਤੋ ਹਰ ਵਾਰ ਜਿੰਨੀਆਂ ਵੀਡੀਓ ਵੀ ਆਪਾਂ ਪਾਉਣੇ ਆ, 2 ਤੋਂ 3 ਨਾਗ ਜਿਹੜੇ ਆ ਨੀਲੀ ਰਾਵੀ ਦੇ ਪਸ਼ੂ ਵੀਰ ਹੁਣੀ ਸਾਹਮਣੇ ਕੱਢ ਕੇ ਲੈ ਕੇ ਆਉਂਦੇ ਆ। ਪਸ਼ੂ ਚੰਗੇ ਹੁੰਦੇ ਆ, ਬਾਕੀ ਰੇਟ ਪੜਤਾ ਜਿੰਨਾ ਵੀ ਹੋ ਸਕਦਾ ਓਨਾ ਜਾਇਜ਼ ਤੇ ਰਿਆਇਤ ਕਰਾਉਣ ਦੀ ਜਿਹੜੀ ਦੋਸਤੋ ਆਪਣੀ ਕੋਸ਼ਿਸ਼ ਰਹਿੰਦੀ ਆ।
ਬੂਆ ਮਾਰੀ ਦੇ ਕੁੰਡਾ।
ਅੱਜ ਤਰੀਕ 26 ਅਗਸਤ ਤੇ ਸਮਾਂ ਦੋਸਤੋ ਸ਼ਾਮ ਦੇ ਕੋਈ 6:30 ਵਜੇ ਦਾ। ਸੋ ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ ਦੋਸਤੋ ਪਸ਼ੂ ਖਰੀਦਣ, 2 ਟਾਈਮ 3 ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਟਿੱਪ ਕੇ ਤੇ ਸੂਏ ਸਵਾਏ ਪਸ਼ੂ ਨੂੰ ਕੋਈ 2 ਨਹੀਂ 3 ਟਾਈਮ ਆਪਣੀ ਚੋ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਵਪਾਰ ਦਾ ਕੰਮ ਆ ਵੀਰ ਗੁਰਵੰਤ ਹੋਣਾ ਦਾ, ਤੇ ਵੱਡੇ ਪੱਧਰ ਤੇ ਜਿਹੜੇ ਪਸ਼ੂ ਆਉਂਦੇ ਆ ਵੀ ਦੂਜੇ ਤੀਜੇ ਚੌਥੇ ਦਿਨ ਜਿਹੜੀ ਆਪਾਂ ਅਪਡੇਟ ਤੁਹਾਨੂੰ ਇਸ ਫਾਰਮ ਤੋਂ ਦਿੰਦੇ ਰਹੀਦਾ। ਆਓ ਕਰਦੇ ਆ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ?
ਬੜੇ ਵਧੀਆ ਵੀਰ ਗੁਰਵੰਤ, ਕਿਵੇਂ ਉਡੀਕਾਂ ਹੋ ਗਈਆਂ ਪੂਰੀਆਂ?
ਹਾਂਜੀ, ਵਧੀਆ ਜੀ। ਹਾਂਜੀ ਹਾਂਜੀ, ਤੇ ਮਹਾਂ ਆਉਂਦੇ ਜੀ ਕਿਤੇ।
ਠੀਕ ਹੈ ਭਰਾ।
ਹਾਂਜੀ
ਵੀ ਨਵਾ ਧਵਾ ਕੇ ਤੇ ਪਸ਼ੂ ਮੈਨੂੰ ਲੱਗਦਾ ਵੀ 2 3 3 ਵਜੇ ਤੋਂ ਬੈਠੇ ਜੇ।
ਹਾਂਜੀ।
ਤੇ ਗੁਰਵੰਤ ਵੀਰੇ ਅੱਜ ਆਪਣੇ ਕੋਲ ਟੋਟਲ 6 ਮੱਝਾਂ ਨੇ।
ਅੱਜ ਆਪਣੇ ਕੋਲ 6 ਆ ਗਿਆ, 4 ਸੂਈਆਂ ਸੋਈਆਂ ਤੇ 2 ਸੂਣ ਵਾਲੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਵੀ ਵੀਰ ਗੁਰਵੰਤ, ਅੱਜ ਜਿੰਨੇ ਪਸ਼ੂ ਆਪਣੇ ਕੋਲ ਮਤਲਬ ਕਿ ਸੂਏ ਸਵਾਏ ਆ, ਇੱਕ ਤਾਂ ਮੋਟੇ ਤੌਰ ਤੇ ਸ਼ਾਰਟ ਦੇ ਵਿੱਚ ਦੱਸ ਦਈਏ ਵੀ ਚੋਣ ਚਾਣ ਬਾਕੀ ਤਸੱਲੀਆਂ ਪੂਰੀਆਂ ਆਪਣੀ।
ਹਾਂਜੀ। ਐ ਚੋਣ ਚਾਣ ਜੋ ਦੱਸਾਂਗੇ ਤੁਹਾਨੂੰ ਸਭ ਓਕੇ ਹੋਊਗਾ, ਸਭ ਕੁਝ ਐ ਵਧੀਆ ਨਿਕਲੂਗਾ।
ਠੀਕ ਹੈ ਵੀਰੇ।
ਹਾਂਜੀ
ਲਓ ਦੋਸਤੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਇਸ ਨੀਲੀ ਰਾਵੀ ਮੱਝ ਤੋਂ ਕਰ ਲਾਂਗੇ। ਸਟੇਟ ਪਟੇ ਦੇ ਵਿੱਚ ਆ, ਚਾਹੇ ਕੋਈ ਵੀਰ ਟੇਢਾ ਕੱਟ ਮੰਨ ਲੇ, ਸਟੇਟ ਪਟਾ ਸਮਝ ਲੈ, ਠੀਕ ਆ ਜੀ। ਤੇ ਬਿਲਕੁਲ ਸੱਜਰ ਤਾਜੀ ਸੂਈ ਆ। ਗੁਰਵੰਤ ਸ਼ੁਰੂ ਇੱਥੋਂ ਹੋ ਜਾਂਦੇ ਵੀਰ।
ਹਾਂਜੀ।
ਤੇ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਅੱਜ ਸੂਈ ਨੂੰ ਕੋਈ ਚੌਥਾ ਕੁ ਦਿਨ ਹੋ ਗਿਆ। ਹਾਂਜੀ।
ਚੌਥਾ ਦਿਨ ਹੋ ਗਿਆ।
ਨੀਲੀ ਆ, ਨੀਲੀ ਦੀ ਕੱਟੀ ਆ ਗਈ ਜੀ ਇਹਦੇ ਮਗਰ।
ਮਗਰ ਕੱਟੀ ਆ ਗਈ ਆ।
ਹਾਂਜੀ।
ਲਓ ਜੀ, ਲਓ ਦੋਸਤੋ ਮਗਰ ਕੱਟੀ ਆ, ਠੀਕ ਆ ਜੀ। ਨੀਲੀ ਦੇ ਵਿੱਚ ਮਗਰ ਕੱਟੀ ਆ, ਜਿੱਦਾਂ ਦੀ ਮਦਰ ਦੇ ਉੱਪਰ ਹੀ ਬੱਚਾ ਤੁਸੀਂ ਮੰਨ ਸਕਦੇ। ਥੋੜੀ ਓਵਰ ਵਾਈਡਨੈਸ ਬੇਸ਼ੱਕ ਵਿੱਚ ਹੈਗੀ ਆ, ਮਗਰ ਕੱਟੀ ਆ।
ਠੰਡੀ ਧੀਰੀ ਬਹੁਤ ਹੈ, ਇੱਧਰ ਵੇਖੋ।
ਵੀ ਸੀਲ ਸਾਊ ਪੂਰੀ ਆ ਗੁਰਵੰਤ ਹੈ।
ਹਾਂਜੀ, ਆ ਵੇਖੋ।
ਆ ਵੇਖੋ।
ਅੱਜ ਗੁਰਵੰਤ ਦਿਨ ਕਿੰਨਾ, 3 ਕਿ 4?
ਅੱਜ ਚੌਥਾ ਦਿਨ ਹੋਇਆ।
ਚੌਥਾ ਬੌਲਾ ਹੀ ਹੈ ਫਿਰ?
ਹਾਂਜੀ, ਬੌਲਾ ਆ ਬੌਲਾ ਹੁਣ 10 ਕਿਲੋ ਹੋਊ ਇਸ ਲਈ।
ਬੌਲਾ ਕਿੰਨੇ ਕੁ ਕਿਲੋ ਆ? 10 ਕਿਲੋ।
ਹਾਂਜੀ।
ਲਓ ਦੋਸਤੋ, 10 ਕਿਲੋ ਬੌਲਾ।
ਠੰਡੀ ਧੀਰੀ ਬਹੁਤ ਹੈ, ਕੋਈ ਚੱਕਰ।
ਸੋ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਆ ਵੀ ਜਿਹੜੇ ਵੀਰ ਤਕਰੀਬਨ ਉਡੀਕ ਦੇ ਵਿੱਚ ਰਹਿੰਦੇ ਆ ਵੀ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਖਰੀਦਣ ਦੀ। ਤੇ ਚੌੜਾ ਪਿੱਠ ਪੂੜਾ, ਹਾਈਟ, ਵਜਨ ਲੋਡ ਤੁਸੀਂ ਚੈੱਕ ਕਰੋ, ਬਹੁਤ ਖੂਬਸੂਰਤ ਚੰਗੀ ਆ।
ਠੰਡੀ ਧੀਰੀ ਬਹੁਤ ਆ, ਵੇਖੋ, ਕੋਈ ਚੱਕਰ ਨਹੀਂ।
ਅੱਛਾ ਗੁਰਵੰਤ ਵੀਰੇ, ਇੱਕ ਇਹ ਵੀ ਦੱਸਦੇ ਵੀ ਚਲੋ ਤੁਸੀਂ 2 ਟਾਈਮ ਕੋਈ 3 ਟਾਈਮ ਚੋਈ ਆ, ਤੇ ਚੋਣ ਚਾਣ ਕੋਈ ਧਾਰਾਂ ਦੀ ਬਾਅਦ ਕੱਢ ਕਿਸੇ ਪਾਸੇ ਕੋਈ ਲੀਕ?
ਹਾਂਜੀ। ਚੋਣ ਚਾਣ ਸੰਧੂ ਸਾਹਿਬ ਐ, ਅਗਲੇ ਨਾਲ ਅਗਲਾ ਥਣ ਬਰਾਬਰ ਆ, ਪਿਛਲੇ ਨਾਲ ਪਿਛਲਾ ਬਰਾਬਰ ਆ।
ਠੀਕ ਹੈ ਵੀਰ।
ਹਾਂਜੀ।
ਜਾਓ ਵੀਰ ਗੁਰਵੰਤ, ਖੋਲ ਕੇ ਦਿਖਾਈਏ। ਮਗਰ ਕੱਟੀ ਆ ਦੋਸਤੋ, ਇਹ ਵੀ ਨਾਲ ਦੀ ਨਾਲ ਹੀ ਸ਼ੌਂਕ ਪੂਰਾ ਹੋ ਜਾਊਗਾ ਕਿਸੇ ਵੀਰ ਦਾ। ਮਗਰ ਕੱਟੀ ਆ, ਅੱਜ ਤੀਜਾ ਦਿਨ ਆ। ਸੋ ਬੌਲਾ ਚੰਗਾ, ਸ਼ੁਰੂਆਤ ਚੰਗੀ ਕੀਤੀ ਆ, ਟੇਢੇ ਕੱਟ ਦੇ ਵਿੱਚ ਆ। ਵੈਸੇ ਸਟੇਟ ਪੜਾਉਂਦਾ ਕੋਈ ਵੀ ਵੀਰ ਸਮਝ ਲੈ, ਠੀਕ ਹੈ, ਬਾਕੀ ਟੇਢੇ ਕੱਟ ਦੇ ਵਿੱਚ ਵੀ ਆ। ਅੱਖ ਬਿੱਲੀ ਮਣਕੀ ਆ, ਵਜਨ ਵਜੂਦ ਪੂਰਾ। ਸੁਬਾਹ ਚੋਈ ਕਿੰਨੇ ਵਜੇ ਗੁਰਵੰਤ?
ਸਵੇਰੇ ਇਹਦੀ ਚਵਾਈ ਲੇਟ ਹੋਈ, ਇਹਦੀ 8 8:30 ਵਜੇ ਚਵਾਈ ਹੋਈ।
8 8:30 ਵਜੇ।
ਹਾਂਜੀ, 8 ਤੋਂ ਪਲੱਸ ਹੀ ਹੋਈ ਬਾਹਰ ਹੀ।
ਲਓ ਦੋਸਤੋ, 8 ਵਜੇ ਤੋਂ ਬਾਹਰ ਚਵਾਈ ਕੀਤੀ। ਕਈ ਵਾਰ ਪਸ਼ੂ ਮਤਲਬ ਇਉਂ ਆ ਵੀ ਇੱਕ ਦੋ ਡੰਗ ਅੱਗੋਂ ਅਗਲੇ ਕਿੱਲੇ ਤੋਂ ਚਵਾਈ ਕਰਕੇ ਲੈ ਕੇ ਆਉਂਦੇ ਹੁੰਦੇ ਆ, ਤੇ ਥੋੜਾ ਜਿਹਾ ਆਉਂਦੇ ਆ ਵੀ ਜਿਹੜਾ ਪਸ਼ੂ ਲੇਟ ਲੂਟ ਹੋ ਜਾਂਦਾ, ਠੀਕ ਆ। ਸੋ ਚੌੜਾ ਪਿੱਠ ਪੁੜਾ, ਬਾਕੀ ਲੇਵੇ ਹਵਾਨੇ ਦੀ ਹੁਣ ਜਿੱਥੋਂ ਤੱਕ ਆਪਾਂ ਦੇਖ ਰਹੇ ਆ, ਇੱਕ ਸਾਰ ਲੇਵਾ, ਥਣ ਬੜਾ ਸੋਹਣਾ, ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ। ਤੇ ਸੈਕੰਡ ਸੂਆ, ਦੂਜਾ ਸੂਆ ਇਹ ਝੋਟੀ ਸੂਈ ਆ। ਚੌੜਾ ਪਿੱਠ ਪੁੜਾ, ਹਾਈਟ ਜਿੱਦਾਂ ਆਪਾਂ ਗੱਲ ਕਰਦੇ ਆ ਦੋਸਤੋ, ਹਾਈਟ niliravi ਦੀ ਗੱਲ ਕਰੀਏ ਖਾਸ ਤੌਰ ਤੇ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਮੰਨ ਲਿਓ ਤੁਸੀਂ, ਤੇ ਉਹਦੇ ਵਿੱਚ ਵੀ ਕੋਈ ਦੋ ਰਾਇਆਂ ਨਹੀਂ ਗੀਆਂ। ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਬੌਲੇ ਤੇ ਚੱਲ ਰਹੀ ਆ। ਅੱਗੇ ਮੇਰਾ ਵੀਰ ਕੋਈ ਚੰਗੀ ਕਾਰਗੁਜ਼ਾਰੀ, ਚੰਗੀ ਸੇਵਾ ਕਰ ਲੂਗਾ, ਦੁੱਧ ਪਾਏ ਦਾ।
ਅਜੇ ਸੰਧੂ ਸਾਹਿਬ ਬਹੁਤ ਚੰਗੀ ਖੁੱਲੂਗੀ, ਜਿਵੇਂ ਜਿਵੇਂ ਝੋਟੀ ਦੁੱਧ ਤੇ ਆ ਗਈ ਨਾ, ਬਹੁਤ ਚੰਗੀ ਖੁੱਲ ਜੂਗੀ।
ਹਾਂ ਠੀਕ ਹੈ। ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਸੀ?
ਪਹਿਲੇ ਸੂਇਆਂ ਦੇ ਇਹਨੇ 12 ਤੋਂ ਪਲੱਸ ਹੀ ਦੁੱਧ ਚਵਾਇਆ।
ਬਾਕੀ ਗੁਰਵੰਤ ਐਂ ਗੱਲ ਆ ਵੀ ਚਲੋ ਤੁਸੀਂ ਮਾਲ ਖਰੀਦਦੇ ਜੇ ਅਗਲੇ ਘਰੋਂ ਪੁੱਛ ਹੀ ਲਈਦਾ ਆਪਾਂ ਨਾਰਮਲ, ਅਗਲੇ ਦੱਸ ਹੀ ਦਿੰਦੇ ਆ।
ਹਾਂਜੀ
ਕਈ ਅੱਜ ਵੀ ਆਪਾਂ ਕਹਿ ਦਿੰਦੇ ਵੀ ਬੰਦੇ ਜਾਂ ਰੱਬ ਵਸਦਾ, ਅਗਲੇ ਪਿਛਲੇ ਸੂਏ ਅਗਲੇ ਨੂੰ ਹੁੰਦਾ ਵੀ ਸੌਦਾ ਸਾਡਾ ਹੋ ਗਿਆ, ਵੀ ਦੁੱਧ ਅਸੀਂ ਪਿਛਲੇ ਪਾਈ ਇੰਨਾ ਕੁ ਚੋਇਆ ਹੈ, ਵੀ 13 ਕੁ ਲੀਟਰ ਚੋਇਆ ਦੁੱਧ।
ਹਾਂਜੀ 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 ਹਾਂਜੀ, 12 ਤੋਂ ਪਲੱਸ ਹੀ ਆਂਦੇ ਚੋਇਆ ਉੱਪਰ ਹੀ।
ਠੀਕ ਹੈ ਵੀਰੇ। ਲਓ ਵੀ ਭਰਾਵੋ, 12 ਲੀਟਰ ਤੋਂ ਪਲੱਸ ਪਹਿਲੇ ਸੂਬੇ ਦੇ ਵਿੱਚ ਚਵਾਈ ਹੋਈ ਆ। ਸੋ ਬਾਕੀ ਮੱਝ ਤੁਸੀਂ ਦੇਖ ਲਈ ਆ, ਝੋਟੀ ਦੇਖ ਲਈ
ਪਹਿਲੇ ਸੂਏ ਵੀ ਕੱਟੀ ਦਿੱਤੀ ਨੇ, ਬਹੁਤ ਚੰਗੀ ਉਹ ਵਿਖਾਈ ਹੈ ਨਾ।
ਪਹਿਲੇ ਸੂਬੇ।
ਹਾਂ, ਪਹਿਲੇ ਹਾਂਜੀ ਯਾਰ ਕਿਉਂ ਕੱਟੀ।
ਅੱਛਾ ਗੁਰਵੰਤ, ਇਹਦਾ ਮੁੱਲ ਵੀਰੇ ਕੀ ਕਰਦਾ ਲੈਣ ਦੇਣ?
ਇਹਦਾ ਮੁੱਲ ਜਿਹੜਾ ਸਹੀ ਆ ਸੰਧੂ ਸਾਹਿਬ 1,10,000 ਰੁਪਏ।
1.10।
ਹਾਂਜੀ
ਠੀਕ ਹੈ ਵੀਰੇ। ਬਾਕੀ ਗੁਰਵੰਤ ਇੱਕ ਗੱਲ ਹੋਰ ਦੱਸ ਦੇ, ਕਈਆਂ ਵੀਰਾਂ ਦੇ ਮਨਾਂ ਦੇ ਵਿੱਚ ਡਾਊਟ ਨਾ ਹੋਵੇ ਵੀ ਰੇਟ ਜਿੰਨਾ ਤੁਸੀਂ ਦੱਸ ਦਿੰਦੇ ਜੇ, ਥੋੜਾ ਬਹੁਤਾ 19 ਕੀ ਛੋਟ ਛੱਪਾ ਹੁੰਦਾ
ਹਾਂਜੀ। ਆ ਇਹ 'ਚੋਂ ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ ਕੋਈ।
ਮਾਨਤਨ ਮੌਕੇ।
ਹਾਂਜੀ, ਉਂਝ ਮੁੱਲ ਆਪਾਂ ਬਿਲਕੁਲ ਜਾਇਜ਼ ਕੀਤਾ ਹੈ।
ਠੀਕ ਹੈ, ਹਾਂ ਠੀਕ।
ਉਸ ਹਿਸਾਬ ਨਾਲ ਭਾਵੇਂ ਇੱਕ ਵੀ ਕਰ ਲਈਏ, 1.25 ਲੱਖ ਕਰ ਲਈਏ।
ਲਓ ਵੀ ਮਗਰ ਕੱਟੀ ਆ ਦੋਸਤੋ।
ਹਾਂਜੀ।
ਹਮੇਸ਼ਾ ਆਪਾਂ ਗੱਲ ਕਰਦੇ ਆ, ਬਹੁਤ ਰੈਪੂਟੇਸ਼ਨ ਆ, ਬਹੁਤ ਕਦਰ ਆ ਪਸ਼ੂਆਂ ਦੀ।
ਵੀ ਅੱਜ ਕੱਲ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਗੱਲ ਲੰਬੀ ਹੁੰਦੀ ਆ। ਸੋ ਦੁੱਧ ਜਿਹੜਾ ਓਰੀਜਨਲ ਪੀ ਲਓਗੇ ਉਹਦੇ ਵਰਗੀ ਰੀਸ ਨਹੀਂ ਗੀ। ਸੋ ਜਿੱਦਾਂ ਕਿ ਆਪਾਂ ਡੇਅਰੀਆਂ ਡੂਰੀਆਂ ਤੇ ਨਾਰਮਲ ਬਾਹਰ ਤਾਂ ਆਪਾਂ ਤੁਰੇ ਫਿਰਦੇ ਆ, ਠੀਕ ਆ ਜੀ। ਫਿਲਹਾਲ ਬਹੁਤ ਵਧੀਆ ਖੂਬਸੂਰਤ ਚੰਗਾ ਪਸ਼ੂ ਧਨ।
ਠੰਡੀ ਧੀਰੀ ਬਹੁਤ ਹੈ, ਕੋਈ ਡਰਨ ਡਰਾਉਣ ਵਾਲਾ ਕੰਮ ਨਹੀਂ ਇਹ 'ਚ।
ਠੀਕ ਹੈ ਜੀ, ਵੀ ਨਿੱਘੀ ਆ ਪੂਰੀ।
ਹਾਂਜੀ ਹਾਂਜੀ।
ਲਓ ਜੀ ਗੁਰਵੰਤ, ਕਿ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ,
ਇਹ ਵੀ ਸੂਈ ਹੈ ਸੰਧੂ ਸਾਹਿਬ, ਦੂਜਾ ਸੂਆ ਝੋਟੀ ਸੂਈ ਹੈ।
ਦੂਜਾ ਸੂਆ ਸੂਈ ਹੈ। ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਸੂਈ ਨੂੰ ਅੱਜ ਕੋਈ 6ਵਾਂ ਦਿਨ ਹੋ ਗਿਆ।
6 ਦਿਨਾਂ ਦੀ ਸੂਈ ਹੈ।
ਹਾਂਜੀ, ਇਹਦੇ ਮਗਰ ਕੱਟਾ ਜੀ।
ਲਓ ਜੀ, ਮਗਰ ਕੱਟਾ ਆ ਗਿਆ, 6 ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ।
ਬਾਕੀ ਆ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਆਹ ਦੇਖੋ ਬੱਚਾ, ਬਿਲਕੁਲ ਲਵਾ ਬੱਚਾ, ਮੇਲ ਕਾਫ ਆ। ਤੇ ਬਾਕੀ ਮੂੰਹ ਮੱਥੇ ਦੀ ਚੰਗੀ ਸਾਫ ਸੁਥਰੀ ਆ, ਸਿੰਗ ਸੁੰਗ ਬਣਤਰ ਵੇਖੋ ਬਹੁਤ ਪਿਆਰੀ ਆ, ਗੁਲਾਈ ਦੇ ਵਿੱਚ ਸਿੰਗ ਆ। ਸੋ ਸ਼ੌਕੀਨ ਵੀਰ ਪਸ਼ੂ ਬਹੁਤ ਭਾਲਦੇ ਆ। ਵੈਸੇ ਕਈਆਂ ਪਸ਼ੂਆਂ ਥੱਲੇ ਦੁੱਧ ਵੀ ਚੰਗਾ ਹੁੰਦਾ, ਸਿੰਗਾਂ ਵਾਲੇ ਪਾਸਿਓਂ ਗੈਰ ਹੁੰਦੇ ਆ, ਪਰ ਸਿੰਗ ਸੁੰਗ ਬਹੁਤ ਸੋਹਣਾ ਘੜ ਕੇ ਲੱਗਾ ਕਰਮ ਵਾਲੀ ਨੂੰ। ਦੂਜਾ ਸੂਆ ਸੂਈ ਆ, 5-6 ਦਿਨਾਂ ਦੀ। ਦੁੱਧ ਕਿੰਨਾ ਦੱਸਿਆ ਗੁਰਵੰਤ?
ਇਹਦੇ ਥੱਲੇ ਸੰਧੂ ਸਾਹਿਬ ਹੁਣ 13 ਕਿਲੋ ਦੁੱਧ ਹੋਊਗਾ ਇਸ ਟਾਈਮ ਤੇ ਜਿਹੜਾ।
ਜਿਹੜਾ ਨੈਟ ਬਿਲਕੁਲ।
ਹਾਂਜੀ।
ਲਿਆਓ ਵੀਰ ਗੁਰਵੰਤ, ਤੋਰ ਲਈਏ।
ਇਹ 15 ਕਿਲੋ ਦੁੱਧ ਚਵਾ ਦੂਗੀ ਝੋਟੀ।
ਠੀਕ ਆ, ਤੋਰ ਕੇ ਵੀਰ ਦਿਖਾ ਦਈਏ ਮਾੜਾ ਜਿਹਾ।
ਹਾਂਜੀ
13 ਕਿਲੋ ਅੱਜ ਦੋਸਤੋ 6 ਦਿਨਾਂ ਦੇ ਸੂਬੇ ਦੇ ਦੌਰਾਨ ਅੱਜ 13 ਕਿਲੋ ਦੁੱਧ ਕਰਮਾਲੀ ਦੇ ਥੱਲੇ ਹਾਜ਼ਰ ਆ। ਸੋ ਵਜਨ ਲੋਡ ਪੂਰਾ ਵਧੇਰੇ ਤੁਹਾਨੂੰ ਸਮਝ ਆ ਜਾਂਦੀ ਹੈ ਜਦੋਂ ਪਸ਼ੂ ਆਪਾਂ ਤੋਰ ਕੇ ਦਿਖਾਉਣੇ ਆ। ਆਹ ਕਰਿਓ ਚੈੱਕ। ਗੁਰਵੰਤ, ਚਵਾਈ ਦੇ ਅਗਲੇ ਪਿਛਲੇ ਦੀ ਬਰਾਬਰ ਭਰਾ।
ਹਾਂਜੀ ਹਾਂਜੀ।
ਠੀਕ।
ਥਣ ਲੇਵਾ ਬਹੁਤ ਚੰਗਾ ਖੁੱਲਾ ਲੱਗਾ ਸੰਧੂ ਸਾਹਿਬ ਇਹਨੂੰ।
ਸੋ ਹਾਈਟ ਕੱਦ ਦੀ ਗੱਲ ਕਰ ਲਈਏ, ਬਹੁਤੇ ਵੀਰ ਦੋਸਤੋ ਮਤਲਬ ਕਿ ਇਸ ਗੱਲ ਵਿੱਚ ਰਹਿੰਦੇ ਆ ਵੀ ਪਤਾ ਨਹੀਂ ਹਾਈਟ ਕੱਦ ਕਿੱਡਾ ਕੁ ਹੋਵੇ। ਇੱਕ ਨਾਰਮਲ ਮੱਝਾਂ ਜੇਕਰ ਆਪਾਂ ਗੱਲ ਕਰੀਏ ਨਾ ਵੀ 100 ਮੱਝਾਂ ਦੇ ਵਿੱਚੋਂ 80 ਮੱਝਾਂ ਆਪਾਂ ਇਸੇ ਕੱਦ ਕਾਠ ਦੇ ਵਿੱਚ ਦੇਖਦੇ ਆ। ਬਾਹਲੀਆਂ ਵੱਡੀਆਂ ਮੱਝਾਂ ਜਾਂ ਬਾਹਲਾ ਦੁੱਧ ਕੱਢਣ ਇਹ ਵੀ ਕੋਈ ਜ਼ਰੂਰੀ ਨਹੀਂਗਾ। ਸੋ 13 ਕਿਲੋ ਕਰਮਾਲੀ ਦੇ ਥੱਲੇ ਦੁੱਧ ਆ, ਤੇ ਜਿਹੜੀ ਆਪਾਂ ਕਹਿ ਸਕਦੇ ਵੀ ਚੰਗੇ ਗੁਣ ਵਾਲੀ ਆ, ਠੀਕ ਆ ਜੀ। ਕਰਤੂਤ ਆਪਾਂ ਨਹੀਂ ਕਹਿੰਦੇ ਕਿ ਕਰਤੂਤ ਥੋੜਾ ਜਿਹਾ ਔਗਣ ਹੋ ਜਾਂਦਾ, ਤੇ ਚੰਗੇ ਗੁਣ ਵਾਲੀ ਆ ਵੀ 13 ਕਿਲੋ ਦੁੱਧ ਇਸ ਮਹਿ ਦੇ ਥੱਲੇ ਅੱਜ ਹਾਜ਼ਰ ਆ 6 ਦਿਨਾਂ ਦੇ ਦੌਰਾਨ। ਅੱਛਾ ਗੁਰਵੰਤ ਵੀਰੇ, ਕਿਤੇ ਇਹ ਤਾਂ ਨਹੀਂ ਹੈਗਾ ਵਪਾਰ ਲਾਈਨ ਦੇ ਵਿੱਚ ਵੀ ਗੱਲ ਕਹਿ ਦਿੱਤੀ ਬਾਅਦ ਚਵਾਇਆ ਥੋੜਾ ਜਿਹਾ ਲੱਗੇ ਵੀ ਯਾਰ 11 ਕਿਲੋ ਨਿਕਲ ਆਵੇ?
ਨਹੀਂ ਸੰਧੂ ਸਾਹਿਬ, ਚਵਾਵਾਂਗੇ।
ਠੀਕ ਹੈ ਭਰਾ।
ਹਾਂਜੀ, ਜੋ ਜੋ ਕਹਿਤਾ ਉਹ ਮੁੜ ਕੇ ਕਰਕੇ ਵਿਖਾਵੇ ਨਾ, ਉਹ ਗੱਲ ਸਵਾਦ ਤਾਂ ਆਉਂਦਾ।
ਆ ਲਓ ਦੋਸਤੋ, ਵੈਸੇ ਪੁੱਛਣਾ ਆਪਣਾ ਫਰਜ਼ ਬਣਦਾ, ਕਈ ਵੀਰਾਂ ਦੇ ਮਨਾਂ ਦੇ ਵਿੱਚ ਡਾਊਟ ਆ, ਪਰ ਵੀਰ ਗੁਰਜੰਟ ਤੇ ਵੀਰ ਗੁਰਵੰਤ ਉਹਨਾਂ ਦਾ ਫਾਰਮ ਆ ਵੀ ਇੱਥੇ ਮਤਲਬ ਕਿ ਜੋ ਦੁੱਧ ਕਹਿ ਦਾਂਗੇ ਤਕਰੀਬਨ ਕਦੀ ਕਿਸੇ ਵੀਰ ਨੇ ਇਹ ਨਹੀਂ ਕਿਹਾ ਵੀ ਯਾਰ 12 ਕਿਹਾ ਸੀ ਤੇ ਸਾਡੇ ਘਰੇ 9 ਨਿਕਲਿਆ।
ਹਾਂਜੀ।
ਉਹ ਅੱਗੇ ਸੇਵਾ ਤੇ ਸੇਵਾ ਵੱਧ ਘੱਟ ਜਾਵੇ ਤਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
ਇਹਦਾ ਆਪਾਂ 15 ਕਿਹਾ ਨਾ, ਅੱਗੋਂ ਸਾਈਂ ਇਹਨੂੰ ਮਿਲਣਾ ਚਾਹੀਦਾ, 15 ਤੋਂ ਪਲੱਸ ਜਾਊਗੀ, ਅੰਦਰ ਨਹੀਂ ਰਹਿੰਦੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਗੁਰਵੰਤ ਦਾ ਮੁੱਲ ਕਰ ਵੀਰ ਕੀ ਕਰਦਾ?
ਇਹਦਾ ਮੁੱਲ ਸੰਧੂ ਸਾਹਿਬ ਕਰਨ ਨੂੰ ਤਾਂ ਭਾਵੇਂ ਇਹੋ ਜਿਹੀ ਮੱਝ ਦਾ ਲੋਕ 1.25 ਲੱਖ ਕੀਤੀ ਜਾਂਦੇ, 1.5 ਲੱਖ ਕੀਤੀ ਜਾਂਦੇ, ਆਪਾਂ 1,10,000 ਕਰਨਾ।
ਹਾਂਜੀ, 1,10,000।
ਹਾਂਜੀ।
ਲਓ ਵੀ 1,10,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਆ ਜੀ। ਬਾਕੀ ਬਹੁਤ ਪਿਆਰੀ ਆ, ਚੰਗੀ ਚਵਾਈ ਲੱਗੀ ਆ। ਸੋ ਇੱਕ ਰੰਗ ਕਾਲੀ ਆ, ਠੀਕ ਆ ਜੀ।
ਇੱਕ ਰੰਗ ਕਾਲੀ ਆ।
ਤੇ ਮਗਰ ਕੱਟਾ ਮੇਲ ਕਾਫ ਆ। ਅੱਗੇ ਦੋਸਤੋ ਵੱਧਦੇ ਆ ਤੇ ਬਿਲਕੁਲ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਖੜੀ ਆ। ਗੁਰਵੰਤ, ਝੋਟੀ ਕਿਵੇਂ ਆ?
ਇਹ ਪਹਿਲਣ ਆ ਕੱਟੀ ਸੂਈ ਜੀ ਸੰਧੂ ਸਾਹਿਬ।
ਪਹਿਲਣ ਪਲੂਣ ਸੂਈ ਏ।
ਹਾਂਜੀ।
ਲਓ ਵੀ ਪਲੂਣ ਝੋਟੀ ਆ, ਦਿਨ ਕਿੰਨੇ ਹੋ ਗਏ ਆ?
ਇਹਨੂੰ 10 ਦਿਨ ਹੋ ਗਏ ਸੂਈ ਨੂੰ। ਇਹਦੇ ਮਗਰ ਕੱਟੀ ਬਹੁਤ ਚੰਗੀ ਜਾਵੇ।
ਲਓ ਜੀ, ਮਗਰ ਵੀ ਕੱਟੀ, ਆਪ ਵੀ ਕੱਟੀ, ਠੀਕ ਆ।
ਆਹ ਕੱਟੀ ਜੇ ਚੌਗੀ ਜੇ ਪਿਓਰ ਮੂੰਹ। ਆ ਵੇਖੋ, ਆ ਵੇਖੋ।
ਠੀਕ ਆ ਜੀ ਗੁਰਵੰਤ, ਕਿਤੇ ਕਹਿਣ ਵਾਲੀ ਗੱਲ ਤੇ ਨਹੀਂ?
ਨਹੀਂ, ਆ ਵੇਖੋ,
ਲਓ ਦੋਸਤੋ, ਵੈਸੇ ਤਾਂ ਪਸ਼ੂ ਜਿਹੜਾ ਦਾ ਮੂੰਹ ਫੜਨਾ ਵੀ ਬੜੇ ਬਹਾਦਰ ਬੰਦੇ ਦਾ ਕੰਮ ਆ। ਕਈ ਪਸ਼ੂ ਅੱਗੋਂ ਆਉਂਦੇ ਤਾਂ ਮੂੰਹ ਮਾ ਵੈਸੇ ਵੀ ਨਹੀਂ ਫੜਾਉਂਦੇ, ਠੀਕ ਆ।
ਆਹ ਵੇਖੋ, ਲਓ, ਨਹੀਂ ਬਾਹਰ ਜਾ ਕੇ ਵਿਖਾ ਦੇਣਾ।
ਕੋਈ ਗੱਲ ਨਹੀਂ ਗੁਰਵੰਤ ਵੀਰੇ, ਬਾਕੀ ਜੇ ਤੁਸੀਂ ਚੈੱਕ ਕੀਤਾ ਤਾਂ ਠੀਕ ਆ।
ਆਹ ਵਿਖਾ ਦਿਓ। ਹਾਂ,
ਠੀਕ ਆ। ਲਓ ਦੋਸਤੋ, ਸ਼ੋਰ ਜਿਹੜੀ ਹੈ ਚਾਰ ਦੰਦ ਆ। ਅੱਗੋਂ ਮੇਰਾ ਵੀਰ ਕੋਈ ਵੀ ਆਉਂਦਾ ਆਪਦੀ ਤਸੱਲੀ ਕਰਿਆ ਕਰੋ। ਪਲੂਣ ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ। ਅੱਜ ਦਿਨ ਕਿੰਨੇ ਹੋ ਗਏ ਗੁਰਵੰਤ?
ਇਹਨੂੰ ਸੂਈ ਨੂੰ ਅੱਜ ਕੋਈ 10 ਦਿਨ ਹੋ ਗਏ।
10 ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ। ਤੇ ਦੁੱਧ ਗੁਰਵੰਤ ਕਿੰਨੇ ਕੁ ਤੇ ਆ ਗਈ ਆ?
ਇਹਦੇ ਥੱਲੇ 11 ਕਿਲੋ ਦੁੱਧ ਹੋਣ ਕੰਡੇ ਵਾਲਾ।
11 ਕਿਲੋ।
ਹਾਂਜੀ, ਵਿਖਾਤੀ।
ਲਓ ਵੀ ਭਰਾਵੋ, 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਨਹੀਂ ਮਾਰਨੀ।
ਸੋ 11 ਕਿਲੋ ਮਿਲਕਿੰਗ ਦੋਸਤੋ ਇਸ ਟਾਈਮ ਕਰਵਾ ਰਹੀ ਆ। 10 ਦਿਨਾਂ ਦੀ ਸੂਈ ਆ ਤੇ ਪਲੂਣ ਕੱਟੀ ਆ, ਮਗਰ ਵੀ ਜਿਹੜੀ ਕੱਟੀ ਆਪ ਵੀ ਕੱਟੀ ਆ ਤੇ ਮੂੰਹੋਂ ਦੰਦੀ ਚਾਰ ਦੰਦ ਆ, ਠੀਕ ਆ ਜੀ। ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਕਿਤੇ ਨਾ ਕਿਤੇ ਪਸ਼ੂ, ਕਿਤੇ ਨਾ ਕਿਤੇ ਕੋਈ ਪਸ਼ੂ ਘੱਟ ਮੂੰਹ ਮਾ ਫੜਾਉਂਦੇ ਆ ਸਟਾਰਟਿੰਗ ਕਈ ਵਾਰਾਂ ਨੇ।
ਠੰਡੀ ਧੀਰੀ ਬਹੁਤ ਆ।
ਹਾਂ, ਬਾਕੀ ਗੁਰਵੰਤ ਵੀਰੇ, ਚਲੋ ਆਪਾਂ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ।
ਆਹ ਵੇਖੋ, ਮੂੰਹ ਉੱਤੇ ਅੰਦਰ ਹੀ ਕਰਦੀ, ਕੋਈ ਚੱਕਰ ਨਹੀਂ। ਆ ਵੇਖੋ, ਆਹ ਵੇਖੋ।
ਲਓ ਵੀ, ਲਓ ਦੋਸਤੋ, ਸ਼ੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਆ, ਠੀਕ ਆ ਜੀ।
ਹਾਂਜੀ,
ਤੇ ਖੜੇ ਆ ਬਿਲਕੁਲ ਦੁੱਧ ਦੰਦ ਆ। ਤੇ ਜੋ ਗੱਲ ਕਹੀ ਜਾਊਗੀ ਵੈਸੇ ਵੀ ਬਿਲਕੁਲ ਸੋਨੇ ਵਰਗੀ ਗੱਲ ਪਹਿਲਾਂ ਵੀ ਕਹੀ ਜਾਊਗੀ। ਜੇ ਕੋਈ ਵੀਰ ਨੂੰ ਜੋ ਵੀ ਇਨਫੋਰਮੇਸ਼ਨ ਦਿੱਤੀ ਜਾਊਗੀ ਸਹੀ ਤੇ ਸਟੀਕ ਜਾਣਕਾਰੀ ਹੋਊਗੀ, ਠੀਕ ਆ।
ਠੰਡੀ ਧੀਰੀ ਹੈ, ਜਿੱਥੇ ਮਰਜ਼ੀ ਡੱਕਦੀ।
ਤੇ ਅਕਸਰ ਕਈ ਵੀਰ ਮੰਨ ਲਾ ਵੀ ਸੂਇਆਂ ਦੇ ਵਿੱਚ ਝੂਠ ਮਾਰ ਜਾਂਦੇ ਆ, ਦੁੱਧ ਵਾਲੇ ਪਾਸੇ ਤਾਂ ਆਪਾਂ ਨੂੰ ਜੱਜਮੈਂਟ ਕਰ ਹੀ ਲੈਂਦੇ ਆ ਵੀ ਦੁੱਧ ਵਾਲੇ ਪਾਸੇ ਵੀ ਝੂਠ ਹੀ ਆ। ਮੂੰਹੋਂ ਚੌਕੀ ਆ ਤੇ 10 ਕਿਲੋ ਦੁੱਧ, 10 ਕਿ 11?
11 ਕਿਲੋ ਦੁੱਧ ਹੋਣੂ ਕੰਡੇ ਵਾਲਾ ਇਹਦੇ ਥੱਲੇ।
ਠੀਕ ਹੈ ਜੀ। ਲਓ ਵੀ 11 ਕਿਲੋ ਦੋਸਤੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਹਾਜ਼ਰ ਆ। ਇੰਨੇ ਕੁ ਦਿਨ ਹੋਇਆ ਤੇ ਇੰਨਾ ਹੀ ਦੁੱਧ ਕਰਮਾਲੀ ਦੇ ਥੱਲੇ ਆ। ਬਾਕੀ ਚੱਡੇ ਚੁੱਡੇ ਦੀ ਸਾਫ ਸੁਥਰੀ ਆ, ਮੁੱਠੀ ਥਣ ਆ, ਠੀਕ ਆ ਜੀ। ਇਹਦੇ ਮਗਰ ਕੱਟਾ ਸੀ ਗੁਰਵੰਤ?
ਨਹੀਂ, ਕੱਟੀ ਜੀ, ਕੱਟੀ ਬਹੁਤ ਚੰਗੀ ਇਹਦੇ ਮਗਰ।
ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ। ਅੱਛਾ ਗੁਰਵੰਤ, ਤਾਂ ਮੁੱਲ ਵੀਰੇ ਦੱਸ ਦੇ ਕੀ ਕਰਦੇ ਆ?
ਇਹਦਾ ਮੁੱਲ ਹੈਗਾ ਸੰਧੂ ਸਾਹਿਬ ਜਿਹੜਾ ਸਹੀ ਲੈਣ ਦੇ ਨਾਲ 90,000 ਰੁਪਏ।
90,000।
ਹਾਂਜੀ,
ਠੀਕ ਹੈ ਭਰਾ। ਲਓ ਵੀ ਦੋਸਤੋ, 90,000 ਇਹਦਾ ਮੁੱਲ ਆ ਤੇ ਝੋਟੀ ਪਹਿਲਾ ਸੂਆ ਸੂਈ ਹੈ, ਠੀਕ ਆ ਜੀ। ਕਿਸੇ ਤਰ੍ਹਾਂ ਦੀ ਕੋਈ ਔਲ ਸ਼ੌਲ ਨਹੀਂ ਗੀ, ਕੋਈ ਵੀਰ ਜਿੱਦਾਂ ਮਰਜ਼ੀ ਚੋਈ ਚੱਲੇ।
ਆਹ ਵੇਖੋ,
ਸੋ ਧਾਰਾਂ ਧੂਰਾਂ ਦੇ ਪਸ਼ੂ ਗਿੱਝੇ ਹੋਏ ਆ।
ਆਹ ਵੇਖੋ, ਚਵਾ ਚੂ ਬਹੁਤ ਚੰਗਾ ਲੱਗਾ।
ਆਹ ਦਿਖਾਓ ਵੀਰ ਗੁਰਵੰਤ,
ਆਹ ਵੇਖੋ ਅਗਲੇ ਥਣਾਂ ਦਾ,
ਆਹ ਦੇਖੋ ਜੀ,
ਆਹ ਮਗਰਲੇ ਥਣਾਂ
ਆਹ ਮਗਰਲੇ ਥਣ ਕਰਿਓ ਚੈੱਕ ਜੀ, ਠੀਕ ਹੈ ਜੀ।
ਤੁਹਾਡੇ
ਅਜੇ ਬੱਚਾ ਬੁੱਚਾ ਬੇਸ਼ੱਕ ਨਹੀਂ ਲਾਇਆਗਾ ਥੱਲੇ, ਠੀਕ ਹੈ ਜੀ, ਤੇ ਫਿਰ ਵੀ ਇੱਕ ਤਕਰੀਬਨ ਕੋਈ ਓਪਰੇ ਬੰਦੇ ਤੋਂ ਪਸ਼ੂ ਕਰ ਜਾਂਦਾ।
ਉਹ ਤੁਹਾਡੇ ਲਾਗੇ ਐਂ ਕਰਕੇ ਕਰਦੀ ਹੋਈ ਸਿਰਫ।
ਗੁਰਵੰਤ ਦਾ ਮੁੱਲ ਵੀਰੇ ਕੀ ਕੀਤਾ ਸੀ?
ਮੁੱਲ ਇਹਦਾ ਜਿਹੜਾ ਸਹੀ ਲੈਣ ਦੇਣ ਵਾਲਾ 90,000 ਰੁਪਏ।
90,000।
ਹਾਂਜੀ, ਆਹ ਬੈਕ ਸਾਈਡ ਤੋਂ ਵਿਖਾ ਦਿਓ, ਬਹੁਤ ਚੰਗੀ ਝੋਟੀ ਥੱਲਿਓ।
ਲਓ ਜੀ, ਠੀਕ ਆ ਜੀ। ਲੈ ਵੀ ਗੁਰਵੰਤ ਵੀਰੇ, ਅਗਲੀ ਜਿਹੜੀ ਆਪਣੀ ਮੱਝ ਇਹ ਬਾਹਰ ਹੀ ਕੱਢ ਕੇ ਲੈ ਆਓ ਇਧਰੋਂ। ਠੀਕ ਹੈ ਦੋਸਤੋ, ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਪਸ਼ੂ, ਠੀਕ ਆ ਜੀ। ਤੇ ਬਾਅਦ ਵਿੱਚ ਵੀਰ ਕਿਸੇ ਦੇ ਮਨ ਦੇ ਵਿੱਚ ਡਾਊਟ ਨਾ ਰਹਿ ਜੇ ਵੀ ਕੋਈ ਚੀਜ਼ ਵੇਖਣੀ ਅਧੂਰੀ ਰਹਿ ਗਈ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਹੁੰਦਾ, ਫੈਸਲਾ ਲੈਣਾ ਹੁੰਦਾ।
ਇੱਕ ਮਿੰਟ।
ਆਜੋ ਅੱਗੇ ਲੈ ਆਓ। ਗੁਰਵੰਤ, ਇਹ ਸੂਆ ਵੀਰ ਕਿੰਨਵਾਂ ਸੂਈ ਆ?
ਇਹ ਪਹਿਲਣ ਸੂਣੀ ਹੈ ਜੀ।
ਪਹਿਲਣ।
ਹਾਂਜੀ, ਇਹ ਪਹਿਲਣ ਸੂਣੀ ਹੈ ਜੀ।
ਅੱਛਾ ਜੀ, ਇਹ ਗੱਭਣ ਹੈ ਜੀ।
ਹਾਂਜੀ ਹਾਂਜੀ, ਇਹ ਵੀ ਚੌਗੀ ਜੀ ਮੂੰਹ।
ਠੀਕ ਹੈ ਜੀ। ਲਓ ਦੋਸਤੋ, ਮੂੰਹੋਂ ਚਾਰ ਦੰਦ, ਆਹ ਦੇਖੋ। ਸੋ
ਚੌਥੇ ਨੰਬਰ ਤੇ ਜੀ।
ਚੌਥੇ ਨੰਬਰ ਤੇ ਨਾਲ ਦੀ ਨਾਲ ਹੀ ਵੇਰਵਾ ਪਾ ਦਿੰਦੇ ਆ, ਠੀਕ ਹੈ ਜੀ।
ਹਾਂਜੀ,
ਚੌਥੇ ਨੰਬਰ ਤੇ ਆ ਤੇ ਪਹਿਲਾ ਸੂਆ ਝੋਟੀ ਨੇ ਸੂਣਾ। ਤੇ ਥੱਲਿਓਂ ਤੁਸੀਂ ਕਰਮਾਂ ਵਾਲੀ ਵੇਖੋ, ਪੈਸੇ ਭਲਾ ਭੁਲਾਂ ਦੇ ਵਿੱਚ ਆ, ਨਾਰਮਲ ਭਲੂਣ ਜਿਹੜੀ ਪਈ ਆ ਹਵਾਨੇ 'ਚ। ਅੱਛਾ ਗੁਰਵੰਤ, ਦਿਨ ਵੀਰੇ ਕਿੰਨੇ ਲੈ ਜੂ? ਤੇ ਤਿਆਰੀ ਹੈ ਤਕਰੀਬਨ, ਤਿਆਰੀ ਅੱਜ ਭਲਕ ਵਾਲਾ ਕੰਮ ਹੀ ਹੈ।
ਦਿਨ ਸੰਧੂ ਸਾਹਿਬ ਤਿਆਰੀ ਜੀ ਆ। ਹਾਂਜੀ, ਤਿਆਰੀ ਜੀ ਬਿਲਕੁਲ।
ਹੂੰ ਹੂੰ
ਭਲਾ ਭਲਾ ਕੀਤੀ ਫਿਰਦੀ ਆ। ਥਣ ਤੁਹਾਨੂੰ ਬਹੁਤ ਚੰਗਾ ਕੱਢ ਜੂਗੀ ਜਦੋਂ ਭਲਾ ਜਿਹਾ ਨਿਕਲ ਗਈ ਨਾ ਝੋਟੀ।
ਹੂੰ ਲਓ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ। ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਵਜਨ ਵਜੂਦ ਕਰਮਾਂ ਵਾਲੀ ਨੂੰ ਲੋੜਿਆਂ ਦਾ। ਤੇ ਤਕਰੀਬਨ ਥੱਲੇ ਤੁਸੀਂ ਵੇਖੋਗੇ ਭਲੂਣ ਥੋੜੀ ਜਿਹੀ ਵਧੇਰੇ ਆ, ਠੀਕ ਆ ਜੀ। ਬਾਕੀ ਸੂਣ ਸਵਾਉਣ ਤੋਂ ਬਾਅਦ ਬਿਲਕੁਲ ਸੈਟਿੰਗ ਹੋ ਜਾਊਗੀ। ਪਹਿਲਾ ਸੂਆ ਝੋਟੀ ਨੇ ਸੂਣਾ। ਫੇਸ ਕੁਆਲਿਟੀ ਦਿਖਾਈ ਗੁਰਵੰਤ।
ਹਲੋ।
ਲਓ ਜੀ, ਆਹ ਫੇਸ ਕੁਆਲਿਟੀ, ਇਹ ਵੀ ਚਾਰ ਦੰਦ ਚੌਕੀ ਆ ਨਾ, ਚਾਰ ਦੰਦ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ।
ਹਾਂਜੀ, ਚਾਰ ਦੰਦ।
ਠੀਕ ਹੈ, ਲੈ ਗੁਰਵੰਤ ਤੋਰ ਲਾ ਵੀਰ। ਪਸ਼ੂ ਦੋਸਤੋ ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ, ਕੋਈ 8-7 ਨਗ ਜਿਹੜੇ ਆ ਇਸ ਫਾਰਮ ਤੇ ਅਵੇਲੇਬਲ ਹੁੰਦੇ ਆ। ਕਿਸੇ ਟਾਈਮ ਵੀ ਮੇਰਾ ਵੀਰ ਕੋਈ ਆ ਜਾਂਦਾ ਤੇ ਇਹ ਨਹੀਂ ਹੋਊਗਾ ਵੀ ਇੱਥੇ ਮਤਲਬ ਕਿ ਤੁਹਾਨੂੰ ਪਸ਼ੂ ਕੋਈ 1 2 ਜਾਂ ਵੈਸੇ ਕੋਈ ਕਿੱਲਾ ਖਾਲੀ ਮਿਲੂਗਾ। 5-7 ਰੂਟੀਨ ਦੇ ਵਿੱਚ ਪਸ਼ੂ ਤੁਹਾਨੂੰ ਮਿਲਦੇ ਆ ਇਸ ਫਾਰਮ ਤੋਂ, ਠੀਕ ਆ। ਲੈ ਗੁਰਵੰਤ, ਦੀ ਡਿਮਾਂਡ ਵੀਰੇ ਦੱਸ ਦੇ ਕੀ ਕਰਦਾ?
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ 85,000 ਰੁਪਏ।
85,000 ਲੈਣ ਦੇਣੀ ਆ
ਹਾਂਜੀ, ਆ ਕੋਈ ਹੋ ਜੂ ਮੌਕੇ ਤੇ ਮਾਨਤਾਨ ਹੋ ਜਾਊਗਾ।
ਤੇ ਖੁੱਲਾ ਕਰਿਆ ਕਰਨਾ ਆਪਾਂ ਮਾਨਤਨ ਵੀ ਕੋਈ ਸੱਜਣ, ਚਲੋ ਆਪਣੇ ਕੋਲ ਪਸ਼ੂ ਤਾਂ ਬਥੇਰੇ ਆਉਂਦੇ ਰਹਿੰਦੇ ਆ।
ਨਹੀਂ ਕੋਈ ਨਹੀਂ, ਚਲੋ 80,000 ਦੀ ਦੇ ਦਾਂਗੇ। ਹਾਂ, ਜਿਹੜੀ ਹਾਂ ਨਾ 80,000 ਦੀ ਹੋ ਜੂ।
80,000 ਦੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਹਿਲਣ ਝੋਟੀ ਆ, ਵਜਨ ਵਜੂਦ ਫੁੱਲ ਬੜਾ ਫੁੱਲ ਆ, ਹਾਈਟ ਮੀਡੀਅਮ ਦਰਮਿਆਨੀ ਦੇ ਵਿੱਚ, ਮੰਨ ਕੇ ਕੋਈ ਸੌਦਾ ਕਰ ਲੇ। 80,000 ਦੀ ਕੱਟੀ ਮਿਲ ਜੂਗੀ ਤੁਹਾਨੂੰ, ਚਾਰ ਦੰਦ ਮੂੰਹੋਂ। ਲੈ ਗੁਰਵੰਤ, ਅਗਲੀ ਜਿਹੜੀ ਮੱਝ ਆਪਣੀ ਖੋਲ ਕੇ ਬਾਹਰ ਹੀ ਕੱਢ ਲਾ ਭਰਾ। ਤੋ ਪੂਰਾ ਵੇਰਵਾ ਦੋਸਤੋ ਬਾਹਰ ਕੱਢ ਲੈਂਦੇ ਆ। ਥੋੜਾ ਜਿਹਾ ਕਵੇਲਾ ਹੋਣ ਦੇ ਕਰਕੇ ਆਪਾਂ ਥੋੜੀ ਜਿਹੀ ਲਾਈਟਿੰਗ ਆਫ ਆ ਤੇ ਉਹਦੇ ਕਰਕੇ ਆਪਾਂ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਦੇ ਨਾਲ ਦਿਖਾ ਦਿੰਦੇ ਆ।
ਉਹ ਜਗਾਓ ਲਾਈਟ।
ਅੱਛਾ ਗੁਰਵੰਤ ਵੀਰੇ, ਨਾਲ ਦੀ ਨਾਲ ਡਿਟੇਲ ਕਰਦੀ ਆ, ਨੀਲੀ ਵਿੱਚ ਆ ਗਈ ਆ।
ਹਾਂਜੀ, ਨੀਲੀ ਚ।
ਲੈ ਬਈ। ਅੱਛਾ ਗੁਰਵੰਤ, ਇਹਦਾ ਸੂਆ ਵੀਰ ਕਿਵੇਂ?
ਇਹਨੇ ਤੀਜਾ ਸੂਆ ਸੂਣਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਤੇ ਕੀ ਸ਼ੋਰਟੀ ਤੇ ਕੀ ਆਈ ਵੀਰ ਤਸੱਲੀ ਤੇ?
ਇਹ ਚੰਗਾ ਦੁੱਧ ਆਂਦੇ ਨੇ ਪਾਇਆ ਦੂਜੇ ਸੂਏ।
ਅੱਛਾ ਜੀ।
ਹਾਂਜੀ। ਦਿਨ ਅਜੇ ਆ ਦਿਨ 10 ਦਿਨ ਲੈ ਜੂਗੀ ਮੈਂ ਜੀ।
ਦਿਨ ਹਜੇ ਲੈਂਦੀ ਆ ਨਾ? ਹਾਂ, ਲਓ ਵੀ ਭਰਾਵੋ, 10 ਕੁ ਦਿਨ ਹਜੇ ਪੈਂਡਿੰਗ ਆ।
ਠੰਡੀ ਧੀਰੀ ਵੀ ਬਹੁਤ ਆ।
ਠੀਕ ਆ ਜੀ।
ਆ ਵੇਖੋ।
ਸੋ ਤੀਜਾ ਸੂਆ ਤੇ ਸੀਲੀਆਂ ਤੁਸੀਂ ਵੇਖੋ ਕਰਮਾਂ ਵਾਲੀ, ਠੀਕ ਆ ਜੀ।
ਆਹ ਹਾਂਜੀ।
ਇਹ ਨਹੀਂ ਹੈਗਾ ਵੀ ਟੱਪਦੀ ਫਿਰਦੀ ਆ ਤੇ ਬਿਲਕੁਲ ਸੀਲ ਸਾਊ ਆ। ਕਿਸੇ ਵੀਰ ਨੇ ਬਿਲਕੁਲ ਆਪਾਂ ਗੱਲ ਕਰਦੇ ਵੀ ਤਿੱਪਣੀ ਤਪਾਉਣੀ ਵੀ ਆ, ਇਸੇ ਤਰ੍ਹਾਂ ਤੁਸੀਂ ਨਾਰਮਲ ਕਿੱਲੇ ਦੇ ਉੱਪਰ ਬੰਨ ਕੇ ਪਸ਼ੂ ਨੂੰ ਖਿੱਚ ਸਕਦੇ ਜੀ।
ਸਿੰਗ ਭਾਵੇਂ ਥੋੜਾ ਖੁੱਲਾ, ਮੂੰਹ ਮਾ ਬਹੁਤ ਚੰਗਾ ਸੋਹਣਾ ਲੱਗਾ ਇਹਨੂੰ ਵੇਖੋ।
ਹਾਂ, ਨਹੀਂ ਸੋਹਣੀ ਆ, ਬਿਊਟੀ ਵਿੱਚ ਵੀ ਬਹੁਤ ਸੋਹਣੀ ਆ।
ਹਾਂਜੀ।
ਆਹ ਦੇਖੋ ਜੀ, ਸੋ ਨੀਲੀ ਦੇ ਵਿੱਚ ਇਹ ਦੋਸਤੋ ਬਾਰਡਰ ਏਰੀਆ ਦੇ ਬਿਲਕੁਲ ਆਪਾਂ ਲਾ ਕੇ ਖੜੇ ਆ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਵੀ ਮਹਿਮੂਦਪੁਰ, ਲਾਖਣਾ, ਰਾਜੋਕੇ ਇਹ ਬਿਲਕੁਲ ਬਾਰਡਰ ਏਰੀਆ ਹੈ। ਇੱਥੋਂ ਪਸ਼ੂ ਜਿੰਨੇ ਵੀ ਨਿਕਲਦੇ ਆ ਤਕਰੀਬਨ ਕੋਈ ਟੱਚ ਹੀ ਨਿਕਲਦਾ, ਚਾਹੇ ਨੀਲੀ ਦਾ ਚਾਹੇ niliravi ਦਾ ਟੱਚ ਹੀ ਨਿਕਲਦਾ, ਠੀਕ ਆ।
ਪਲੀ ਪੁਲੀ ਬਹੁਤ ਚੰਗੀ।
ਆ ਪਲੀ ਗੋਲੀ ਚੰਗੀ ਆ। ਗੁਰਵੰਤ, ਸੂਆ ਤੀਜਾ?
ਹਾਂਜੀ, ਤੀਜਾ ਸੂਆ ਸੋਹਣਾ
ਹਾਂ, ਲਓ ਜੀ, ਸੂਆ ਤੀਜਾ, ਠੀਕ ਆ ਜੀ।
ਠੰਡੀ ਠੰਡੀ ਧੀਰੀ ਬਹੁਤ ਆ, ਵੇਖੋ ਜਿੱਥੇ ਮਰਜ਼ੀ ਇਹਨੂੰ ਖਿਲਾਰ ਦਈਏ।
ਹਾਂ, ਸੋ ਲਾਏ ਬਣਾਏ ਪਈ ਆ, ਬਾਕੀ ਤੁਸੀਂ ਜੱਜਮੈਂਟ ਕਰ ਲਿਓ। ਲੇਵਾ ਇਹ ਨਹੀਂ ਹੈਗਾ ਵੀ ਉੱਪਰੋਂ ਕਰਮਾਂ ਵਾਲੀ ਪੂਰੀ ਹੈ ਤੇ ਥੱਲਿਓਂ ਇੱਥੇ ਕਣਕ ਸੁੱਕੂਗੀ, ਥੱਲਿਓਂ 8-7 ਦਿਨ ਦੇ ਵਿੱਚ ਹਜੇ ਪੂਰੀ ਬਣੂਗੀ।
ਅਜੇ 10 ਦਿਨ ਨਹੀਂ ਸੁੰਦੀ ਸੰਧੂ ਸਾਹਿਬ।
ਠੀਕ ਹੈ, ਠੀਕ ਹੈ। ਗੁਰਵੰਤ ਇਹਨੂੰ ਕਰਿਆ ਬਈ, ਆ ਰੋਕਿਆ ਜੀ, ਆ ਲਿਓ, ਆ ਲਓ, ਹਾਂ ਤੋਰੋ ਗੁਰਵੰਤ ਬਈ। ਤੋ ਪਸ਼ੂ ਦੋਸਤੋ ਰੋਜ਼ ਦੇ ਜੇਕਰ ਆਪਾਂ ਗੱਲ ਕਰੀਏ ਡੇਲੀ ਰੂਟੀਨ ਦੇ ਵਿੱਚ ਕੋਈ 2-4 ਨਗ ਜਿਹੜੇ ਆ ਸੌਦਾ ਹੋ ਜਾਂਦਾ, ਵਿਕ ਜਾਂਦੇ ਆ, ਪਸ਼ੂ ਆਉਂਦੇ ਰਹਿੰਦੇ ਆ। ਕਿ ਇਹ ਨਹੀਂ ਹੈਗਾ ਵੀ 8-7 ਨਗਾਂ ਤੋਂ ਕਿਤੇ ਨਾ ਕਿਤੇ ਤੁਹਾਨੂੰ ਪਸ਼ੂ ਘੱਟ ਮਿਲੇ ਇਸ ਕਿੱਲੇ ਦੇ ਉੱਪਰੋਂ, ਠੀਕ ਆ। ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ ਤੇ ਰੂਟੀਨ ਦੇ ਵਿੱਚ ਹੀ ਵਿਕਦੇ ਆ, ਠੀਕ ਆ। ਗੁਰਵੰਤ, ਕੀ ਮੁੱਲ ਵੀਰੇ?
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ 85,000 ਰੁਪਏ।
85,000।
ਹਾਂਜੀ।
ਠੀਕ ਆ, ਦੇ ਦਈਏ ਕੋਈ ਯੈਸ ਨੋ ਵਾਲੀ ਗੱਲ?
ਕੋਈ ਨਹੀਂ, ਮੌਕੇ ਤੇ ਕੋਈ ਮਾਨਤਾਨ ਕਰ ਦਾਂਗੇ।
ਕਰ ਦਿਓ ਖੁੱਲਾ ਹੈ।
ਹਾਂ,
ਹਾਂਜੀ ਦੋਸਤੋ, ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਸੀ, ਠੀਕ ਆ ਜੀ। ਸੋ 15 ਸਰੀ ਇਹ ਮੱਝ ਆ, 15 14 15 14 ਲੀਟਰ ਤੇ ਹੁਣ ਚੱਲ ਰਹੀ ਆ। ਇਹਦੀ ਡਿਟੇਲ ਆਪਾਂ ਵੀਰ ਗੁਰਵੰਤ ਤੋਂ ਪੁੱਛ ਲੈਂਦੇ ਆ। ਗੁਰਵੰਤ ਵੀਰੇ, ਇਹ ਮੱਝ ਇੱਕ ਤਾਂ ਸੂਆ ਦੱਸ ਦਈਏ, ਇੱਕ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਅੱਜ 8 ਤੋਂ 9 ਦਿਨ ਹੋ ਗਏ ਸੰਧੂ ਸਾਹਿਬ।
8 ਤੋਂ 9 ਕੁ ਦਿਨ ਹੋ ਗਏ ਆ।
ਹਾਂ, ਆਹ ਕੱਟੀ ਜੇ ਮਗਰ ਵਿਖਾ ਦਿਓ।
ਮਗਰ ਕੱਟੀ ਆ ਗਈ ਵੀਰੇ?
ਹਾਂਜੀ, ਆ ਕੱਟੀ।
ਲਓ ਮਗਰ ਕੱਟੀ ਆ, ਠੀਕ ਆ ਜੀ।
ਤੇ ਅੱਛਾ ਗੁਰਵੰਤ, 8 ਤੋਂ 9 ਦਿਨ ਚਾਹੇ ਕੋਈ 10 ਹੀ ਮੰਨ ਲਏ, ਪਰ ਦੁੱਧ ਕਿੰਨਾ ਪਚਵਾ ਦਾਂਗੇ?
ਇਹਦੇ ਥੱਲੇ 15 ਕਿਲੋ ਦੁੱਧ ਹੁਣ ਚਵਾ ਦਾਂਗੇ ਆਪਾਂ ਇਸ ਟਾਈਮ ਤੇ ਕੰਡੇ ਵਾਲਾ।
15 ਕਿਲੋ ਪੀਐਨ ਪੱਥਰ ਤੇ ਲੀਕ।
ਹਾਂਜੀ ਹਾਂਜੀ।
ਵੈਸੇ ਦੋਸਤੋ ਕਦੀ ਵੀ ਇਹ ਨਹੀਂ ਹੋਇਆਗਾ ਵੀ ਇੰਨੇ ਨਗ ਪਾਈਦੇ, ਹਰ ਕਪੂਰ ਦੇ ਵਿੱਚ 8-10 ਨਗ ਆਪਾਂ ਇਸ ਘਰੋਂ ਪਾਈਦੇ ਆ। ਕਦੀ ਕਿਸੇ ਵੀਰ ਨੇ ਇਹ ਨਹੀਂ ਕਿਹਾ ਵੀ ਯਾਰ 12 ਕਿਲੋ ਕਿਹਾ ਸੀ ਤੇ ਯਾਰ 9 ਕਿਲੋ ਨਿਕਲਿਆ। ਤੇ ਬਾਕੀ ਤੁਸੀਂ ਇਹ ਮੱਝ ਦੇਖ ਲਓ, ਸੂਆ ਤੀਜਾ ਕਿ ਦੂਜਾ?
ਨਾ ਤੀਜਾ ਸੂਆ ਸੂਈ ਸੰਧੂ ਸਾਹਿਬ।
ਗੁਰਵੰਤ ਪਿੱਛੋਂ ਮਾੜਾ ਵਿਖਾਇਓ ਲੇਵੇ ਤੋਂ, ਅੱਖ ਧੱਕਿਓ ਇਹਨੂੰ,
ਆ ਵੇਖੋ
ਆਹ ਕਰੋ ਚੈੱਕ ਜੀ। ਅਡਰ ਦੀ ਜਿਹੜੀ ਦੋਸਤੋ ਕੁਆਲਿਟੀ ਵੇਖੋ, ਫਿਕਸ ਹਵਾਨੇ ਲੇਵੇ ਦੇ ਵਿੱਚ ਆ। ਕਈ ਵਾਰ ਹੁੰਦਾ ਵੀ ਪਸ਼ੂ ਦਾ ਵਿਖਾਲਾ ਬਹੁਤ ਜ਼ਿਆਦਾ ਹੁੰਦਾ ਤੇ ਫਿਰ ਜੱਜਮੈਂਟ ਹੁੰਦੀ ਆ। ਤੇ ਅਡਰ ਦੀ ਕੁਆਲਿਟੀ ਵੇਖੋ, 15 ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਹੁਣ ਜਿਹੜਾ ਨੈਟ ਹਾਜ਼ਰ ਆ। ਆਪਾਂ ਤੁਹਾਨੂੰ ਜਿਹੜੀ ਦੋਸਤੋ ਇਹ ਲਾਸਟ ਦੇ ਵਿੱਚ ਦਿਖਾ ਰਹੇ ਆ, ਮਗਰ ਕੱਟੀ ਆ, ਚੌੜਾ ਪਿੱਠ ਪੂਰਾ, ਹਾਈਟ ਲੈਂਥ ਪੂਰੀ ਆ, ਠੀਕ ਆ ਜੀ। ਸੋ ਫੁੱਲ ਵਜਨ ਵਜੂਦ ਵਿੱਚ ਆ, ਠੀਕ ਆ। ਤੇ ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ ਮੇਰਾ ਵੀਰ, ਕਿਉਂਕਿ ਦੂਰੋਂ ਨੇੜਿਓਂ ਕੋਈ ਵੀਰ ਆਉਂਦਾ, ਇੱਕੋ ਇੱਕ ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਹੁੰਦੀ ਆ ਵੀ ਯਾਰ ਉੱਥੇ ਜਾ ਕੇ ਕੋਈ ਮੱਝ ਜਾਂ ਝੋਟੀ ਜਾਂ ਕੋਈ ਛੋਟੀ ਨਾ ਨਿਕਲੇ, ਠੀਕ ਆ। ਤੇ ਬਾਕੀ ਤੁਸੀਂ ਦੇਖੋ ਅਡਰ ਕਰਮਾਂ ਵਾਲੀ ਕਿੱਥੇ ਲਈ ਖੜੀ ਆ, ਠੀਕ ਆ। ਸੋ 15 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ।
18 ਕਿਲੋ ਸੰਧੂ ਸਾਹਿਬ ਚਵਾਇਆ ਇਹਨੇ ਦੂਜੇ ਸੂਏ, 18 ਕਿਲੋ ਦੁੱਧ ਇਹਨੇ ਕੰਡਾ ਕਰਾਇਆ ਦੂਜੇ ਸੂਏ।
ਇਹ ਕਿੰਨਾ ਵੀਰੇ? ਇਹ ਦੂਜੇ ਸੂਬੇ।
ਹਾਂਜੀ
ਤੇ ਹਜੇ ਤਾਂ ਚਲੋ ਦਿਨ ਵੀ ਥੋੜੇ ਮੈਲੇ ਮੂਲੇ ਤੋਂ ਚੱਲਣਾ ਜੇ ਪਸ਼ੂ ਨੇ, ਤੇ ਦੁੱਧ ਚੰਗੇ ਦੀ ਉਮੀਦ ਕਰਦੇ ਆ ਇਸ ਵਾਰ ਵੀ।
ਹਾਂਜੀ ਅਜੇ ਹਾਂਜੀ।
ਹਜੇ ਵੀ 10 ਦਿਨਾਂ ਦੇ ਦੌਰਾਨ ਦੋਸਤੋ 14-15 ਕਿਲੋ ਤੇ ਆ ਗਈ ਆ। ਤੇ ਤਕਰੀਬਨ ਆਪਾਂ ਪੀਕ ਦੀ ਗੱਲ ਕਰੀਏ, 25 ਦਿਨਾਂ ਤੇ ਮਹੀਨੇ ਤੇ ਪਸ਼ੂ ਜਾ ਕੇ ਪੂਰਾ ਆਪਦੇ ਪੀਕ ਤੇ ਜਾਂਦਾ, ਠੀਕ ਆ ਜੀ। ਉਹ ਸਾਰੇ ਵੀਰ ਜਾਣਦੇ ਹੀ ਆ। ਬਾਕੀ ਹੁਣ ਜਿਹਦੇ ਥੱਲੇ 15 ਕਿਲੋ ਆ, ਅੱਗੇ ਕੋਈ ਚੰਗੀ ਕੋਈ ਵੀਰ ਸੇਵਾ ਕਰ ਲੂਗਾ, ਕਿਉਂਕਿ ਵਪਾਰ ਦਾ ਕੰਮ ਆ। ਇੱਥੇ 2 ਦਿਨ ਪਸ਼ੂ ਖੜਿਆ, 3 ਦਿਨ ਖੜਿਆ ਤੇ ਇੰਨੀ ਸੇਵਾ ਐਟ ਟਾਈਮ ਨਹੀਂ ਹੁੰਦੀ ਪਸ਼ੂ ਦੀ, ਠੀਕ ਆ ਜੀ। ਅੱਗੇ ਅੱਗੇ ਵੀਰ ਕੋਈ ਵੀ ਟਿਕਾ ਕੇ ਸੇਵਾ ਕਰ ਲੂਗਾ ਤੇ ਦੁੱਧ ਤੁਸੀਂ ਚੰਗਾ ਲੈ ਸਕਦੇ ਜੇ। ਇਹ ਹੁਣ 15 ਕਿਲੋ ਤੇ ਚੱਲ ਰਹੀ ਆ। ਗੁਰਵੰਤ, ਦਾ ਮੁੱਲ ਵੀਰੇ ਕੀ ਕਰਦਾ?
ਇਹਦਾ ਮੁੱਲ ਜਿਹੜਾ ਸੰਧੂ ਸਾਹਿਬ 1,30,000 ਰੁਪਈਆ।
1,30,000।
ਹਾਂਜੀ
ਐ ਜਾਇਜ਼ ਰਿਆਇਤ ਰੂਤ ਕਰਕੇ ਦੇ ਦੀ ਮਾਨਤਾ।
ਹਾਂਜੀ ਜਾਇਜ਼ ਕੀਤਾ ਸੰਧੂ ਸਾਹਿਬ, ਕੋਈ ਨਹੀਂ ਮੌਕੇ ਤੇ ਕਰਦਾ ਕੋਈ ਮਾਨਤਾ।
ਠੀਕ ਹੈ ਜੀ। ਬਾਕੀ ਮੱਝ ਵੱਡੀ ਆ ਦੋਸਤੋ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਆ। ਬਾਕੀ 15 ਸੀਰੀਆਂ ਮੱਝਾਂ ਜੇਕਰ ਆਪਾਂ ਗੱਲ ਕਰੀਏ ਤੇ ਬਹੁਤ ਘੱਟ ਇੱਥੇ ਆਉਂਦੀਆਂ ਨੇ, ਠੀਕ ਆ ਜੀ। ਵੈਸੇ 10 9-10 ਲੀਟਰ ਵਾਲੀਆਂ ਮੱਝਾਂ ਹੀ ਨਾਰਮਲ ਚੱਲਦੀਆਂ ਨੇ।
ਕੋਈ ਵਿਰਲੀ ਦਿੰਦੀ ਹੈ ਸੰਧੂ ਸਾਹਿਬ, ਕੋਈ ਵਿਰਲੀ ਮੱਝ ਦਿੰਦੀ ਹੈ।
ਹਾਂਜੀ ਠੀਕ ਹੈ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਇਹ ਲਾਸਟ ਦੇ ਵਿੱਚ ਤੁਹਾਨੂੰ ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਆ। ਸੋ ਚੰਗੇ ਦੁੱਧ ਤੇ ਚੱਲਣ ਡਈ ਆ, ਬਹੁਤ ਖੂਬਸੂਰਤ ਖੂਬਸੂਰਤ ਅਡਰ ਕੁਆਲਿਟੀ, ਸੋ ਸੋਹਣੀ ਚਵਾਈ ਆ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਕੋਈ ਜਿਹੜੀ ਆਪਾਂ ਕਹਿ ਲਈਏ ਨਾ ਵੀ ਕੋਈ ਨਾ ਦੀ ਕੋਈ ਗੁੰਜਾਇਸ਼ ਨਹੀਂ ਗੀ ਕਿਸੇ ਪਾਸਿਓਂ ਕੋਈ ਕਿਲੋ 2 ਕਿਲੋ ਘੱਟ ਜੇ, ਉਹ ਚੀਜ਼ ਦੀ ਕੋਈ ਉਮੀਦ ਨਾ ਕਰਕੇ ਆਵੇ ਵੀਰ। ਜਿੰਨਾ ਦੁੱਧ ਦੱਸਿਆ ਗਿਆ ਉਨੀ ਆ ਕੇ ਤਸੱਲੀ ਕਰੋ ਤੇ ਬਿਲਕੁਲ ਪਰਫੈਕਟ ਤੁਹਾਨੂੰ ਜਿਹੜੀ ਜਾਣਕਾਰੀ ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਮਿਲੀ ਆ। ਗੁਰਵੰਤ ਦਾ ਮੁੱਲ ਵੀਰੇ 1,30,000 ਦੇ ਵਿੱਚੋਂ ਛੋਟ ਛੱਪਾ ਖੁੱਲਾ
ਹਾਂਜੀ ਕੋਈ ਹੋ ਜਾਊਗਾ ਮੌਕੇ ਤੇ ਮਾਨਤਾ ਹੋ ਜਾਊਗਾ।
ਕਰਦੇ ਆ ਜੇ ਖੁੱਲਾ ਜਿੰਨਾ ਵੀ ਹੋ ਸਕਿਆ, ਠੀਕ ਆ ਜੀ।
ਹਾਂਜੀ
ਤੇ ਗੁਰਵੰਤ ਇੱਕ ਨੰਬਰ ਵੀਰੇ ਆਪਣੇ ਬੋਲਦੇ।
ਨੰਬਰ ਹੈਗਾ ਵੀ ਜੀ 98772 80430, 98772 80430।
ਹਾਂਜੀ ਠੀਕ ਹੈ ਜੀ।
ਹਾਂਜੀ।
ਇੰਨੇ ਤਾਂ ਪਹਿਲਾ ਪਿੰਡ ਮਹਿਮੂਦਪੁਰ ਆਉਂਦਾ, ਵੀਰ ਗੁਰਜੰਟ ਸਿੰਘ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ, ਚੇਅਰਮੈਨ ਸਾਹਿਬ ਹੋਣੀ ਆ ਤੇ ਵੀਰ ਗੁਰਵੰਤ ਨੇ ਆਪਣੀ ਪੂਰੀ ਜਾਣਕਾਰੀ ਦੇ ਦਿੱਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।